ਸਾਹਿਬ ਹੈਗੇ ਪਿੱਛੇ।
ਸਬਰਵਾਲ ਸਾਹਿਬ, ਬਹੁਤ ਦਿਨਾਂ ਬਾਅਦ ਦਰਸ਼ਨ ਹੋ ਰਹੇ ਤੁਹਾਡੇ।
ਸਤਿ ਸ਼੍ਰੀ ਅਕਾਲ। ਬਸ ਜੀ।
ਹੈਂ, ਪੱਤਰਕਾਰਤਾ ਦੀਆਂ ਗਹਿਰਾਈਆਂ ਤੋਂ ਮੈਂ ਮਿਸ ਕਰ ਰਿਹਾ ਸੀ ਤੁਹਾਨੂੰ।
ਜੱਸੋਵਾਲ ਜੀ, ਇੱਕ ਸੈਕਿੰਡ ਕਰਦਾ ਕਰਦਾ।
I T
ਕੋਈ ਨਹੀਂ, ਕੋਈ ਨਹੀਂ।
ਪੇਪਰ ਆ ਰਿਹਾ ਸੀ। ਹਾਂਜੀ, ਰੋਲ ਜੀ।
ਦੱਸੋ, ਮੈਂ ਤਾਂ ਜਦੋਂ ਤੁਸੀਂ ਦੱਸ ਦਿਓ ਕਦੋਂ ਰੋਲ ਹੋਣ ਲੱਗਿਆ ਤਾਂ।
ਨਾ ਨਾ, ਠੀਕ ਆ, ਉੱਥੇ ਠੀਕ ਆ, ਕੋਈ ਗੱਲ ਨਹੀਂ, ਮਾਰ
ਬਾਅਦ ਚ ਦਿਖਾ ਦਾਂਗੇ, ਚੱਕ ਕੇ ਦਿਖਾ ਦਾਂਗੇ, ਬਾਅਦ ਬਾਅਦ ਚ ਦਿਖਾ ਕਰਾਂ ਜੀ।
ਆਵਾ ਬਾਅਦ ਦਿਖਾ ਦਿਓ ਜੀ। ਕਹਾਂ ਬਈ ਰੋਲ ਆ ਬਈ।
ਇੱਕ ਸੈਕਿੰਡ ਜੀ, ਇੱਕ ਸੈਕਿੰਡ। ਕੀ ਹੋਇਆ?
ਦੱਸ ਦਿਓ ਤੁਸੀਂ, ਕਹੂੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਗੇਮਿੰਗ ਦੇ ਸੱਟੇ ਦੇ ਤੇ ਕਾਲ ਸੈਂਟਰ ਜਿਹੜੇ ਚੱਲ ਰਹੇ ਸੀ ਖਰੜ ਦੇ ਏਰੀਆ ਵਿੱਚ, ਉਹਦੇ ਸੰਬੰਧ 'ਚ ਰੱਖੀ ਗਈ ਹੈ ਜੀ। ਡੀਐਸਪੀ ਸਾਈਬਰ ਕ੍ਰਾਈਮ ਔਰ ਸਾਈਬਰ ਯੂਨਿਟ ਜਿਹੜੀ ਸਾਡੀ ਹੈਗੀ, ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਖਰੜ ਦੇ ਏਰੀਏ ਦੇ ਵਿੱਚ ਦੋ ਇਦਾਂ ਦੇ ਕਾਲ ਸੈਂਟਰ ਚੱਲ ਰਹੇ ਆ ਜੀ, ਜਿੱਥੇ ਲੋਕਾਂ ਨੂੰ ਉਹਦੇ 'ਚ ਇੱਕ ਵੈਬਸਾਈਟ ਦੇ ਰਾਹੀਂ ਜੁਆਇਨ ਕਰਾ ਕੇ ਉਹਨਾਂ ਤੋਂ ਠੱਗੀਆਂ ਮਾਰੀਆਂ ਜਾ ਰਹੀਆਂ ਨੇ। ਉਹਦੇ ਵਿੱਚ ਇਹਦੇ 'ਚ ਕੀ ਸੀਗਾ ਜੀ, ਇੱਕ ਦੋ ਕਾਲ ਸੈਂਟਰ ਪਾਰਟਿਕੂਲਰ ਜਿਹੜੇ ਚੱਲ ਰਹੇ ਸੀ, ਇੱਕ ਐਫ ਬੀ ਫੇਸਬੁੱਕ ਤੇ ਐਡ ਦੇ ਕੇ ਜਿਹੜੇ ਬੱਚੇ ਸੀ ਉੱਥੇ ਕੰਮ ਕਰਨ ਵਾਲੇ, ਉਹਨਾਂ ਨੂੰ ਰਿਕਰੂਟ ਕਰਦੇ ਸੀਗੇ ਤੇ ਉੱਥੇ ਉਹਨਾਂ ਨੂੰ ਦੱਸਦੇ ਨਹੀਂ ਸੀ ਪਹਿਲਾਂ ਕਿ ਕੀ ਕੰਮ ਹੋ ਰਿਹਾ, ਪਰ ਬਾਅਦ ਚ ਮੇਬੀ ਉਹਨਾਂ ਨੂੰ ਕਨਵੇ ਕਰਤਾ ਜਾਂਦਾ ਸੀਗਾ ਐਂਡ ਕਿਸੇ ਲਾਲਚ ਕਰਕੇ ਜਾਂ ਉਹਨਾਂ ਨਾਲ ਜੁੜੇ ਰਹਿੰਦੇ ਸੀਗੇ। ਆਨਲਾਈਨ ਦੀ ਜਿਹੜੀ ਇਹਨਾਂ ਨੂੰ ਜੁਆਇਨ ਕਰਨ ਤੋਂ ਬਾਅਦ ਇਹ ਕਾਲ ਸੈਂਟਰ ਇਸ ਤਰ੍ਹਾਂ ਆਪਰੇਟ ਕਰਦੇ ਸੀਗੇ ਜੀ ਕਿ ਲੋਕਾਂ ਨੂੰ ਅਲੱਗ-ਅਲੱਗ ਨੂੰ ਆਨਲਾਈਨ ਗੇਮਿੰਗ ਦਿਖਾ ਕੇ ਆਪਣੇ ਨਾਲ ਜੋੜਿਆ ਜਾਂਦਾ ਸੀਗਾ। ਉਹਨਾਂ ਦੀ ਜਿਹੜੀ ਵੈਬਸਾਈਟ ਹੈਗੀ ਹੈ ਇੱਕ all panel E X C H D dot com, ਇਹਦੇ ਉੱਤੇ ਅਲੱਗ-ਅਲੱਗ ਗੇਮਸ ਦੇ ਉੱਪਰ ਸੱਟਾ ਲਵਾਇਆ ਜਾਂਦਾ ਸੀਗਾ। ਇਸ ਵੈਬਸਾਈਟ ਦੇ ਉੱਪਰ ਜਿਹੜਾ ਇਹਦਾ ਹਲੇ ਤੱਕ ਸਾਨੂੰ ਜਿੰਨਾ ਕੁ ਪਤਾ ਲੱਗਿਆ, ਇਹ ਇੰਟਰਨੈਸ਼ਨਲ ਇੱਕ ਗਿਰੋਹ ਹੈ। ਇਹਨਾਂ ਦਾ ਜਿਹੜਾ ਮਾਸਟਰ ਸਰਵਰ ਹੈਗਾ, ਸਾਡੇ ਹਿਸਾਬ ਨਾਲ ਹੁਣ ਤੱਕ ਦੁਬਈ ਦੇ ਵਿੱਚ ਹੈਗਾ। ਫਿਰ ਵੀ ਅਸੀਂ ਅੱਗੇ ਇਨਵੈਸਟੀਗੇਟ ਕਰ ਰਹੇ ਹਾਂ ਵੀ ਇੱਥੇ ਕੀ ਕੀ ਹੋਰ ਇੰਡੀਆ 'ਚ ਕੀ ਕੀ ਹੋ ਸਕਦਾ ਹੈ, ਲੇਕਿਨ ਹਲੇ ਤੱਕ ਦੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ ਵੀ ਇਹਦਾ ਮਾਸਟਰ ਸਰਵਰ ਦੁਬਈ 'ਚ ਹੈ। ਜਿਹੜਾ ਵੀ ਬੰਦਾ ਇਹਨਾਂ ਦੀ ਵੈਬਸਾਈਟ ਤੇ ਜੁਆਇਨ ਕਰਦਾ ਸੀਗਾ, ਉਹਨੂੰ ਇੱਕ I D password ਦਿੱਤਾ ਜਾਂਦਾ ਸੀਗਾ, ਜਿਹਦੇ ਰਾਹੀਂ ਉਹ ਬਾਰ-ਬਾਰ ਇਹਨਾਂ ਨਾਲ ਲੌਗਇਨ ਕਰਕੇ ਜੁਆਇਨ ਕਰਦਾ ਸੀਗਾ। ਉੱਥੇ ਉਹ ਕੋਇਨਸ ਪਰਚੇਸ ਕਰਦਾ ਸੀਗਾ ਗੇਮਸ ਖੇਡਣ ਲਈ। ਛੋਟੇ ਅਮਾਉਂਟ ਤੋਂ ਸ਼ੁਰੂ, ਜਦੋਂ ਇੱਕ ਕੋਈ ਬੰਦਾ ਇਹਨੂੰ ਛੋਟੇ ਅਮਾਉਂਟ ਤੋਂ ਸ਼ੁਰੂ ਕਰਦਾ ਸੀ ਤਾਂ ਉਹਨੂੰ ਜਿਤਾਉਂਦੇ ਰਹਿੰਦੇ ਸੀ। ਇਹਨਾਂ ਦਾ ਜਿਹੜਾ ਐਲਗੋਰਿਦਮ ਹੈ, ਉਹ ਇਸ ਤਰ੍ਹਾਂ ਕੰਮ ਕਰਦਾ ਸੀ ਕਿ ਇੱਕ ਬੰਦਾ ਜਦੋਂ ਪੰਜਾਹ ਹਜ਼ਾਰ, ਇੱਕ ਲੱਖ, ਦੋ ਲੱਖ, ਹੋਰ ਵੱਡੇ ਅਮਾਉਂਟ 'ਚ ਜਾਈ ਜਾਂਦਾ ਸੀ, ਉਹ ਜਿੱਤਦਾ ਰਹਿੰਦਾ ਸੀ, ਪਰ ਇੱਕ ਸਰਟਨ ਅਮਾਉਂਟ ਤੇ ਆ ਕੇ ਉਹ ਹਾਰਨਾ ਸ਼ੁਰੂ ਕਰ ਦਿੰਦਾ ਸੀਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਕਿ ਉਹਨੂੰ ਬਿਲਕੁਲ ਉਹਦੇ ਪੈਸੇ ਤੋਂ ਬੰਦੇ ਨੂੰ ਲੁੱਟ ਲਿਆ ਜਾਂਦਾ ਸੀਗਾ ਜੀ। ਹੁਣ ਤੱਕ ਦੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ, ਅਸੀਂ ਇਹਨਾਂ ਦੇ ਤਕਰੀਬਨ ਇੱਕ ਸੌ ਸਤਾਈ ਬੈਂਕ ਏ ਟੀ ਐਮ ਸਾਨੂੰ ਮਿਲੇ ਹੈ, ਜਿੰਨੀ ਕੁ ਪਾਸਬੁੱਕਸ ਵੀ ਕੁਝ ਮਿਲੀਆਂ ਹੈਗੀਆਂ। ਜਿੰਨਾ ਕੁ ਉਹਦੇ ਹਿਸਾਬ ਨਾਲ ਅਸੀਂ ਚੈੱਕ ਕੀਤਾ ਹੈ, ਅਠਾਰਾਂ ਕਰੋੜ ਰੁਪਏ ਦਾ ਤਕਰੀਬਨ ਇਹ ਹਲੇ ਤੱਕ ਗਬਨ ਕਰ ਚੁੱਕੇ ਸੀਗੇ ਤੇ ਉਹਦੇ ਚੋਂ ਕਾਫੀ ਪੈਸਾ, ਜਿੰਨੀ ਕੁ ਹਲੇ ਤੱਕ ਅਸੀਂ ਜਾਂਚ ਕੀਤੀ ਹੈ, ਉਹਦੇ ਚੋਂ ਬਾਰ-ਬਾਰ ਕੈਸ਼ ਵਿਡਰਾਅ ਹੁੰਦਾ ਸੀਗਾ ਤੇ ਉਹ ਹਵਾਲੇ ਦੇ ਰਾਹੀਂ ਫੋਰਨ 'ਚ ਤਕਰੀਬਨ ਅੱਸੀ ਤੋਂ ਪਚਾਸੀ ਪਰਸੈਂਟ ਜਿਹੜਾ ਅਮਾਉਂਟ ਹੈ ਟੋਟਲ, ਉਹ ਬਾਹਰ ਜਾ ਚੁੱਕਿਆ ਹੈ ਇੱਥੋਂ।
ਟੋਟਲ ਰਿਕਵਰ ਟੋਟਲ ਇਹਦੇ 'ਚ ਜੀ ਅੱਠ ਬੰਦੇ ਅਰੈਸਟ ਹੋਏ ਆ, ਦੋ ਲੋਕੇਸ਼ਨਾਂ ਤੇ ਇਹ ਚੱਲ ਰਹੇ ਸੀਗੇ। ਇੱਕੋ ਹੀ ਬੰਦਾ ਹਲੇ ਜਿਹੜਾ ਇਹਦਾ ਮਾਸਟਰਮਾਈਂਡ ਕਹਿ ਲਓ ਜਾਂ ਓਨਰ ਜਿਹੜਾ ਆਪਰੇਟ ਕਰ ਰਿਹਾ ਸੀ, ਉਹ ਵਿਜੇ ਨਾਮ ਦਾ ਬੰਦਾ ਹੈਗਾ। ਉਹਨੂੰ ਅਸੀਂ ਨੋਮੀਨੇਟ ਕਰਕੇ ਇਹਦੇ ਚੋਂ ਅਹ, ਉਹਦੇ ਲਈ ਰੇਡਸ ਕਰ ਰਹੇ, ਉਹਨੂੰ ਅਰੈਸਟ ਕਰਨ ਲਈ। ਬਟ ਉਸ ਤੋਂ ਸਿਵਾ ਅੱਠ ਬੰਦੇ ਇਨ ਟੋਟਲ ਜਿਹੜੇ ਅਲੱਗ-ਅਲੱਗ ਮਹਾਰਾਸ਼ਟਰਾ ਦੇ, ਰਾਜਸਥਾਨ, ਬਿਹਾਰ, ਮੱਧਿਆ ਪ੍ਰਦੇਸ਼ ਦੇ ਰਹਿਣ ਵਾਲੇ ਆ, ਉਹਨਾਂ ਨੂੰ ਇਹਦੇ ਵਿੱਚੋਂ ਅੱਠ ਬੰਦਿਆਂ ਨੂੰ ਅਸੀਂ ਅਰੈਸਟ ਕੀਤਾ ਜੀ। ਟੋਟਲ ਸਾਨੂੰ ਇਹਨਾਂ ਕੋਲੋਂ ਪੰਜ ਲੈਪਟਾਪ, ਇਕਵੰਜਾ ਮੋਬਾਈਲ ਫੋਨਸ, ਸੱਤਰ ਸਿਮ ਕਾਰਡ, ਇੱਕ ਸੌ ਸਤਾਈ ਏ ਟੀ ਐਮ ਕਾਰਡਸ ਔਰ ਢਾਈ ਲੱਖ ਰੁਪਇਆ ਕੈਸ਼ ਜਿਹੜੀ ਹੈਗੀ ਹੈ ਟੋਟਲ ਇਹਦੇ ਚ ਬਰਾਮਦਗੀ ਹੁਣ ਤੱਕ ਹੋਈ ਹੈ। ਇਹ
ਸਰ, ਇਹਦੇ ਵਿੱਚ ਇਹਨਾਂ ਦੀ
ਸਰ, ਜਿਹੜੀਆਂ ਇਹ ਗੇਮਸ ਖਿਡਾਉਂਦੇ ਆ, ਉਹਨੂੰ ਗੈਂਬਲਿੰਗ 'ਚ ਕੰਸੀਡਰ ਕੀਤਾ ਜਾ ਸਕਦਾ?
ਗੈਂਬਲਿੰਗ 'ਚ ਕੀਤਾ ਜਾ ਸਕਦਾ ਜੀ ਬਿਲਕੁਲ। ਹਲੇ ਤੱਕ ਅਸੀਂ ਪਰ ਚਾਰ ਸੌ ਵੀਹ ਤੇ I T act 'ਚ ਐਫ ਆਈ ਆਰ ਦਿੱਤੀ ਹੈ। ਹੁਣ ਜਿਹੜੀ ਐਡ ਕਰਾਂਗੇ ਜੀ, ਹਲੇ ਹਲੇ ਤੱਕ ਨਹੀਂ ਆਇਆ ਨਾ।
ਇਹ ਗੈਂਬਲਿੰਗ ਐਕਟ ਨਹੀਂ ਐਡ ਕੀਤਾ।
ਹੁਣ ਜਿਵੇਂ ਤਫਤੀਸ਼ 'ਚ ਜ਼ਿਆਦਾ ਆਊਗਾ ਸਾਡੇ ਕੋਲ, ਉਹਦਾ ਕਲੀਅਰ ਐਵੀਡੈਂਸ ਆ ਜਾਊਗਾ, ਫਿਰ ਅਸੀਂ ਇਹਨੂੰ ਗੈਂਬਲਿੰਗ ਐਕਟ ਨੂੰ ਵੀ ਇਹਦੇ ਵਿੱਚ ਐਡ ਕਰਾਂਗੇ।
ਤੇ ਜਿਹੜੇ ਜਿਹੜੇ ਤੁਸੀਂ ਕਹਿੰਦੇ ਸੀ ਜਿੱਥੇ ਜਿੱਥੇ ਇਹ ਰਹੇ ਨੇ ਜਾਂ ਮਤਲਬ ਇਨਵੈਸਟੀਗੇਸ਼ਨ ਹਲੇ ਔਨਗੋਇੰਗ ਆ, ਤੇ ਉਹ ਜਿਹੜੇ ਜਿੱਥੇ ਹੁਣ ਰਹੇ ਸੀ ਉੱਥੇ ਦੀ ਕਰਾਈ ਹੋਈ ਸੀ ਇਹਨਾਂ ਨੇ?
ਨਹੀਂ ਨਹੀਂ, ਉਹ ਅਸੀਂ ਹੁਣ ਲੈ ਰਹੇ ਹਾਂ ਜੀ ਉਹਨਾਂ ਤੋਂ, ਉਹਨਾਂ ਨੂੰ ਬੁਲਾਇਆ ਓਨਰਸ ਨੂੰ ਕਿ ਉਹਨਾਂ ਨੇ ਕੀ ਪੁਲਿਸ ਵੈਰੀਫਿਕੇਸ਼ਨ ਕਰਾਈ ਸੀ, ਕਾਹਦੇ ਲਈ, ਜਾਂ ਹੋ ਸਕਦਾ ਉਹਨਾਂ ਨੂੰ ਐਜ਼ ਅ ਰੈਂਟ ਹੀ ਦੱਸਿਆ ਹੋਵੇ ਵੀ ਅਸੀਂ ਇੱਥੇ ਰਿਹਾਇਸ਼ ਕਰਨੀ ਹੈ ਤੇ ਉੱਥੇ ਇਹ ਕੰਮ ਕਰਦੇ ਹੋਣ, ਤੇ ਹੋ ਸਕਦਾ ਉਹਨਾਂ ਦੀ ਕਨਾਈਵੈਂਸ ਵੀ ਹੋਵੇ, ਉਹਨਾਂ ਨੂੰ ਪਤਾ ਹੋਵੇ ਵੀ ਇਹ ਕੰਮ ਕਰ, ਤਾਂ ਉਹ ਸਾਰਾ ਕੁਝ ਹੁਣ ਅਸੀਂ ਅੱਜ ਇਹਨਾਂ ਦਾ ਰਿਮਾਂਡ ਲੈ ਰਹੇ ਹਾਂ ਜੀ ਤੇ ਸ਼ਾਮ ਪਤਾ ਲੱਗ ਜੂਗਾ ਕਿੰਨੇ ਦਿਨ ਦਾ ਮਿਲਦਾ।
ਅੱਛਾ ਜੀ,
ਕੋਰਟ 'ਚ ਪੇਸ਼ ਕਰ ਰਹੇ ਹਾਂ ਬੰਦਿਆਂ ਨੂੰ ਤੇ ਫਿਰ ਉਹ ਤੋਂ ਅੱਗੇ ਦੀ ਇਹ ਸਾਰੇ ਜਾਂਚ ਦਾ ਵਿਸ਼ਾ।
ਠੀਕ ਹੈ, ਠੀਕ ਹੈ।
ਕੋਈ ਉਧਰ ਜਾਣਾ ਯਾਰ, ਸਾਡੀ ਗੱਡੀ ਉੱਧਰ ਹੈ। ਸਰੀ ਆ ਜਾ ਹੁਣ ਥੱਲੇ
ਇੱਕ ਮਿੰਟ, ਇੱਕ ਮਿੰਟ ਖੜ੍ਹ ਜਾਓ ਜੀ, ਇੱਕ ਮਿੰਟ ਖੜ੍ਹ ਜਾਓ।
ਇੱਕ ਮਿੰਟ, ਫੋਟੋ ਫੋਟੋ ਕਰ ਲਈ, ਫੋਟੋ ਕਰਿਓ ਮਾੜੇ।